ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਜਦੋਂ ਵੀ ਕਦੀ ਕਦਾਈ ਮੈਂ ਕਿਸੇ ਗੁਰਦੁਆਰੇ ਜਾਂ ਮੰਦਰ ਗਿਆ, ਮੈਂ ਗ੍ਰੰਥ ਸਾਹਿਬ ਜਾਂ ਆਪਣੇ ਕਿਸੇ ਹੋਰ ਚਹੇਤੇ ਰੱਬ ਮੂਹਰੇ ਮੱਥਾ ਟੇਕਦੇ ਲੋਕਾਂ ਨੂੰ ਬੜੀ ਗਹੁ ਨਾਲ ਵੇਖਿਆ। ਫਰਸ਼ ਉੱਤੇ ਬਹੁਤਾ ਚਿਰ ਨੱਕ ਰਗੜਦੇ ਰਹਿਣ ਵਾਲੇ ਅਕਸਰ ਉਹੀ ਹੁੰਦੇ ਹਨ ਜਿਹੜੇ ਕੁਫ਼ਰ ਤੋਲਣ, ਕਿਸੇ ਦਾ ਮਾਲ ਡਕਾਰਨ, ਬਦਫੈਲੀ ਕਰਨ ਅਤੇ ਨਜਾਇਜ਼ ਪੈਸਾ ਬਣਾਉਣ ਦਾ ਗੁਨਾਹ ਬਖਸ਼ਵਾ ਰਹੇ ਹੁੰਦੇ ਸਨ। ਜਾਰਜ ਬਰਨਾਰਡ ਸ਼ਾਅ ਨੇ ਵੀ ਕਿਤੇ ਕਿਹਾ ਸੀ ਕਿ ਹਰੇਕ ਚੁਸਤ ਬੰਦਾ ਆਪਣਾ ਹੀ ਧਰਮ ਥਾਪ ਲੈਂਦਾ ਹੈ, ਹਾਲਾਂਕਿ ਇਸ ਦੇ ਸੈਂਕੜੇ ਰੂਪ ਹਨ। ਮੈਂ ਵੀ ਜ਼ਿੰਦਗੀ ਭਰ ਇਸੇ ਤਲਾਸ਼ ਵਿੱਚ ਰਿਹਾ ਕਿ ਆਪਣੇ ਲਈ ਵੀ ਕੋਈ ਜਾਤੀ ਧਰਮ ਵਿਗਸਾ ਲਵਾਂ। ਮੇਰੇ ਨਾਲ ਵੀ ਨਾਮੀ ਸ਼ਾਇਰ ਅਲਾਮਾ ਮੁਹੰਮਦ ਇਕਬਾਲ ਵਾਲੀ ਹੀ ਗੱਲ ਹੋਈ। ਢੂੰਢਤਾ ਫਿਰਤਾ ਹੂੰ ਮੈਂ ਐ ਇਕਬਾਲ ਆਪਣੇ ਆਪ ਕੋ, ਆਪ ਹੀ ਗੋਆ ਮੁਸਾਫ਼ਿਰ ਆਪ ਹੀ ਮੰਜ਼ਿਲ ਹੂੰ ਮੈਂ। ਮੈਂ ਸਿੱਖ ਜੰਮਿਆ ਤੇ ਸਿੱਖ ਧਰਮ ਵਿੱਚ ਪਲਿਆ। ਮੇਰੇ ਮਾਪੇ ਕੱਟੜ ਸਿੱਖ ਸਨ ਤੇ ਖਾਲਸਾ ਪੰਥ ਦੀਆਂ ਰਹਿਤਾਂ ਨੂੰ ਮੰਨਦੇ ਸਨ। ਮਰਦਾਂ ਲਈ ਸਿਰ 'ਤੇ ਦਾੜ੍ਹੇ ਦੇ ਪੂਰੇ ਵਾਲ ਅਤੇ ਜੁਝਾਰੂ ਭਾਈਚਾਰੇ ਦੇ ਹੋਰ ਸਾਰੇ ਚਿੰਨ੍ਹ ਧਾਰਨ ਕਰਨੇ। ਸਾਡੇ ਘਰ ਵਿੱਚ ਬਹੁਤ ਸਾਰੀਆਂ ਧਾਰਮਿਕ ਰਹੁ ਰੀਤਾਂ ਦੀ ਪਾਲਣਾ ਹੁੰਦੀ ਸੀ। ਗੁਰੂ ਗ੍ਰੰਥ ਸਾਹਿਬ ਲਈ ਅਰਦਾਸ ਦਾ ਵੱਖਰਾ ਕਮਰਾ ਸੀ। ਟੱਬਰ ਦਾ ਕੋਈ ਜੀਅ ਪ੍ਰਭਾਤ ਵੇਲੇ ਇਸ ਦਾ ਮੰਜੀ 'ਤੇ ਪ੍ਰਕਾਸ਼ ਕਰਦਾ ਅਤੇ ਸ਼ਾਮ ਨੂੰ ਸੁੱਖ ਆਸਣ ਕਰਕੇ ਅਲਮਾਰੀ ਵਿੱਚ ਰੱਖ ਦਿੰਦਾ। ਸਵੇਰੇ ਹਰੇਕ ਨੇ ਜਪੁਜੀ ਸਾਹਿਬ ਦਾ ਪਾਠ ਕਰਨਾ ਹੁੰਦਾ ਸੀ ਅਤੇ ਨਾਸ਼ਤੇ ਦੇ ਮੇਜ਼ 'ਤੇ ਆਉਣ ਤੋਂ ਪਹਿਲਾਂ ਬੀੜ ਵਿੱਚੋਂ ਵਾਕ ਲੈਣਾ ਹੁੰਦਾ ਸੀ। ਰਹਿਰਾਸ ਸਾਹਿਬ ਦਾ ਪਾਠ ਸਾਰੇ ਰਲ ਕੇ ਕਰਦੇ ਸਨ। ਸਾਡੇ ਵਿੱਚੋਂ ਬਹੁਤੇ ਰਾਤ ਨੂੰ ਬੱਤੀ ਬੁਝਾਉਣ ਤੋਂ ਪਹਿਲਾਂ ਕੀਰਤਨ ਸੋਹਿਲਾ ਪੜ੍ਹਦੇ ਸਨ। ਮੈਂ ਅਠਾਰਾਂ ਸਾਲ ਦੀ ਉਮਰ ਤੱਕ ਆਪਣੀ ਦਾਦੀ ਨਾਲ ਇੱਕੋ ਕਮਰੇ ਵਿੱਚ ਰਿਹਾ, ਜੋ ਦਿਨ ਦਾ ਬਹੁਤਾ ਸਮਾਂ ਸ਼ਬਦ ਗੁਣਗੁਣਾਉਂਦੀ ਰਹਿੰਦੀ ਸੀ। ਅਖੰਡ ਪਾਠ ਹੁੰਦੇ ਹੀ ਰਹਿੰਦੇ ਸਨ, ਕਦੀ-ਕਦਾਈ ਸੰਪਟ ਪਾਠ ਵੀ ਹੁੰਦਾ ਸੀ, ਜਿਸ ਵਿੱਚ ਗ੍ਰੰਥ ਦੇ ਹਰ ਪੰਜ ਹਜ਼ਾਰ ਸ਼ਬਦਾਂ ਤੋਂ ਬਾਅਦ ਮਨਭਾਉਂਦਾ ਸ਼ਬਦ ਉਚਾਰਨ ਕਰਨਾ ਪੈਂਦਾ ਸੀ। ਇਸ ਵਿੱਚ ਪੰਦਰਾਂ ਦਿਨ ਤੋਂ ਵੀ ਵੱਧ ਸਮਾਂ ਲੱਗ ਜਾਂਦਾ ਸੀ। ਇਹਨਾਂ ਸਾਰੇ ਪਾਠਾਂ ਨਾਲ ਰਾਗੀ ਸਿੰਘ ਕੀਰਤਨ ਕਰਦੇ ਸਨ। ਪਹਿਲੇ ਗੁਰੂ ਨਾਨਕ ਅਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜਿਆਂ ਉੱਤੇ ਅਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਅਤੇ ਨੌਵੇਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਉੱਤੇ ਅਸੀਂ ਬਾਜ਼ਾਰਾਂ ਵਿੱਚ ਜਲੂਸ ਵਿੱਚ ਸ਼ਾਮਲ ਹੁੰਦੇ ਸੀ ਤੇ ਭਾਈਚਾਰਕ ਗੁਰਦੁਆਰਿਆਂ ਵਿੱਚ ਮੱਥਾ ਟੇਕਣ ਜਾਂਦੇ ਸੀ।
ਪੰਜ ਸਾਲ ਦੀ ਉਮਰ ਵਿੱਚ ਮੈਨੂੰ ਪਾਠ ਕਰਨ ਲਾ ਦਿੱਤਾ ਗਿਆ ਸੀ ਤੇ ਮੈਂ ਇਸ ਨੂੰ ਜ਼ੁਬਾਨੀ ਸੁਣਾ ਸਕਦਾ ਸੀ। ਸਤਾਰਾਂ ਸਾਲ ਦੀ ਉਮਰ ਵਿੱਚ ਮੈਨੂੰ ਅੰਮ੍ਰਿਤ ਛਕਾਇਆ ਗਿਆ, ਜੋ ਮੇਰੇ ਖਾਲਸਾ ਭਾਈਚਾਰੇ ਵਿੱਚ ਸ਼ਾਮਲ ਹੋਣ ਦਾ ਪ੍ਰਤੀਕ ਸੀ। ਜਦੋਂ ਮੈਂ ਕਾਲਜ ਵਿੱਚ ਸੀ, ਮੈਂ ਇਹਨਾਂ ਰਹੁ-ਰੀਤਾਂ ਦੀ ਉਪਯੋਗਤਾ ਅਤੇ ਖਾਲਸਾ ਰਹਿਤਾਂ ਨਿਭਾਉਣ ਦੀ ਲੋੜ ਉੱਤੇ ਕਿੰਤੂ ਕਰਨ ਲੱਗ ਪਿਆ। ਪਰ ਮੈਂ ਆਪਣੇ ਲਈ ਕੋਈ ਪੰਗਾ ਖੜ੍ਹਾ ਕਰਨ ਦੀ ਬਜਾਏ ਇਹਨਾਂ ਨਾਲ ਤੁਰੇ ਰਹਿਣਾ ਹੀ ਠੀਕ ਸਮਝਿਆ। ਜਿਹੜੇ ਸ਼ਬਦ ਮੈਂ ਪੜ੍ਹਦਾ ਸੀ, ਉਹਨਾਂ ਨੂੰ ਸਮਝਣ ਲਈ ਮੈਂ ਬੜੀ ਘਾਲਣਾ ਘਾਲੀ। ਸੁਹਾਵਾ ਕੀਰਤਨ ਮੇਰੀਆਂ ਜਜ਼ਬਾਤੀ ਤੰਦਾਂ ਨੂੰ ਟੁਣਕਾ ਮਾਰਦਾ ਰਿਹਾ, ਜਿਵੇਂ ਇਹ ਅੱਜ ਵੀ ਮਾਰਦਾ ਹੈ। ਇਸ ਦੌਰਾਨ ਸੇਂਟ ਸਟੀਫਨ ਕਾਲਜ, ਦਿੱਲੀ ਵਿੱਚ ਪੜ੍ਹਦੇ ਹੋਏ ਮੈਂ ਬਾਈਬਲ ਕਲਾਸਾਂ ਲਾਈਆਂ। ਹਾਲਾਂਕਿ ਬਹੁਤਾ ਜ਼ੋਰ ਨਿਊ ਟੈਸਟਾਮੈਂਟ ਅਤੇ ਜੀਸਸ ਕ੍ਰਾਈਸਟ ਦੇ ਜੀਵਨ ਉੱਤੇ ਹੁੰਦਾ ਸੀ, ਪਰ ਓਲਡ ਟੈਸਟਾਮੈਂਟ, ਖਾਸ ਕਰਕੇ ਸੈਮਜ਼ ਸੋਲੋਮਨ ਦੇ ਗੀਤ ਅਤੇ ਜੋਬ ਦੀ ਕਿਤਾਬ ਦੀ ਭਾਸ਼ਾ ਨੇ ਤਾਂ ਜਿਵੇਂ ਮੈਨੂੰ ਬੰਨ੍ਹ ਹੀ ਲਿਆ। ਮਗਰੋਂ ਸਿੱਖ ਧਰਮ ਗ੍ਰੰਥਾਂ ਦੇ ਤਰਜਮਿਆਂ ਦੇ ਕੰਮ ਵੇਲੇ ਮੈਨੂੰ ਉਹਨਾਂ ਵਿੱਚ ਵੇਦਾਂ, ਉਪਨਿਸ਼ਦਾਂ ਅਤੇ ਮਹਾਂਕਾਵਾਂ, ਰਮਾਇਣ ਅਤੇ ਮਹਾਂਭਾਰਤ ਸਮੇਤ ਭਗਵਤ ਗੀਤਾ ਜਾਂ ਸਿਰਫ਼ ਗੀਤਾ ਦੇ ਭਰਪੂਰ ਹਵਾਲੇ ਮਿਲੇ, ਤਾਂ ਮੈਂ ਮੇਰੀ ਆਪਣੀ ਗੁਰਬਾਣੀ ਜਾਂ ਗੁਰਬਾਣੀ ਗੁਰੂ ਦੀ ਆਵਾਜ਼ ਦੇ ਅਰਥ ਬਿਹਤਰ ਢੰਗ ਨਾਲ ਸਮਝਣ ਲਈ ਉਹਨਾਂ ਨੂੰ ਪੜ੍ਹਨ ਦਾ ਨਿਸ਼ਚਾ ਕੀਤਾ। ਸਿੱਖ ਧਰਮ ਵਿੱਚ ਮੇਰੀ ਦਿਲਚਸਪੀ ਨੇ ਜੈਨ ਧਰਮ, ਬੁੱਧ ਧਰਮ ਅਤੇ ਹਿੰਦੂ ਧਰਮ ਵਿੱਚ ਬਾਅਦ ਦੇ ਵਾਧਿਆਂ ਬਾਰੇ ਮੈਂ ਜੋ ਕੁਝ ਪੜ੍ਹ ਸਕਦਾ ਸੀ, ਪੜ੍ਹਿਆ। ਆਖਰੀ ਧਰਮ ਇਸਲਾਮ ਸੀ ਜਿਸ ਵੱਲ ਮੈਂ ਰੁਖ ਕੀਤਾ, ਹਾਲਾਂਕਿ ਇਸ ਦਾ ਬਹੁਤਾ ਕਾਰਨ ਖੁਦ ਨੂੰ ਮੁਸਲਿਮ ਵਿਰੋਧੀ ਮੁਤਅੱਸਬਾਂ ਵਿੱਚੋਂ ਬਾਹਰ ਕੱਢਣਾ ਸੀ, ਜਿਹੜੇ ਬਚਪਨ ਤੋਂ ਹੀ ਮੇਰੇ ਮਨ ਵਿੱਚ ਬਿਠਾਏ ਹੋਏ ਸਨ। ਲਾਹੌਰ ਵਿੱਚ ਬਿਤਾਏ ਮੇਰੇ ਸੱਤ ਵਰ੍ਹਿਆਂ ਅਤੇ ਮਨਜ਼ੂਰ ਕਾਦਿਕ ਕਾਦਿਰ, ਇੱਕ ਉੱਘਾ ਵਕੀਲ, ਨਾਲ ਮੇਰੇ ਨਜ਼ਦੀਕੀ ਸਬੰਧਾਂ ਨੇ ਮੈਨੂੰ ਸਾਰੇ ਹੀ ਧਰਮਾਂ ਦੀਆਂ ਬਹੁਤੀਆਂ ਮਨੌਤਾਂ ਉੱਤੇ ਕਿੰਤੂ ਕਰਨ ਦੇ ਰਾਹ ਤੋਰਿਆ। ਉਹ ਮੁਸਲਮਾਨ ਸੀ, ਪਰ ਨਾ ਉਹ ਘਰ ਅਤੇ ਨਾ ਹੀ ਕਿਸੇ ਮਸੀਤ ਵਿੱਚ ਨਮਾਜ਼ ਪੜ੍ਹਦਾ ਸੀ, ਭਾਵੇਂ ਈਦ ਦਾ ਤਿਉਹਾਰ ਹੀ ਕਿਉਂ ਨਾ ਹੋਵੇ, ਤੇ ਨਾ ਹੀ ਉਸ ਦਾ ਚਾਚਾ ਸਲੀਮ ਇਹ ਕਰਦਾ ਸੀ, ਜੋ ਕਈ ਸਾਲ ਭਾਰਤ ਦਾ ਟੈਨਿਸ ਚੈਂਪੀਅਨ ਰਿਹਾ ਅਤੇ ਉਹ ਇੱਕ ਮੁਸਲਿਮ ਨਵਾਬ ਦੀ ਬਜਾਏ ਇੱਕ ਯੂਰਪੀ ਰਈਸ ਵਾਂਗ ਜੀਣ ਨੂੰ ਤਰਜੀਹ ਦਿੰਦਾ ਸੀ। ਉਹਨਾਂ ਵਾਸਤੇ ਜਨਮ ਦੇ ਇੱਕ ਹਾਦਸੇ ਤੋਂ ਬਿਨਾਂ ਮੁਸਲਿਮ ਹੋਣ ਦਾ ਕੋਈ ਹੋਰ ਅਰਥ ਨਹੀਂ ਸੀ ਤੇ ਨਾ ਹੀ ਉਹਨਾਂ ਵਿੱਚੋਂ ਕੋਈ ਧਰਮ ਨੂੰ ਕੋਈ ਮੁੱਦਾ ਬਣਾਉਣ ਦੀ ਪਰਵਾਹ ਕਰਦਾ ਸੀ। ਮੈਂ ਕਰਦਾ ਸੀ। ਕੋਈ ਵੀ ਧਰਮ ਮੇਰੇ ਮਨ ਵਿੱਚ ਬਹੁਤਾ ਜੋਸ਼ ਪੈਦਾ ਨਹੀਂ ਕਰਦਾ ਸੀ। ਜਦੋਂ ਕੁ ਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ, ਮੈਂ ਵੀ ਅਨੁਸਾਰਕ ਧਰਮ ਤੋਂ ਆਜ਼ਾਦ ਹੋ ਚੁੱਕਾ ਸੀ ਅਤੇ ਮੈਂ ਖੁਦ ਨੂੰ ਸ਼ਰੇਆਮ ਸੰਸਾਵਾਦੀ ਐਲਾਨ ਦਿੱਤਾ।
ਸਿੱਖ ਧਰਮ ਅਤੇ ਇਤਿਹਾਸ ਬਾਰੇ ਏ ਹਿਸਟਰੀ ਆਫ਼ the Sikhs ਨਾਂ ਹੇਠ ਪ੍ਰਿੰਸਟਨ ਯੂਨੀਵਰਸਿਟੀ ਪ੍ਰੈਸ ਅਤੇ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਵੱਲੋਂ ਉੱਨੀ ਸੌ ਤਰੇਹਠ ਵਿੱਚ ਮੇਰੀਆਂ ਦੋ ਜਿਲਦਾਂ ਛਾਪਣ ਤੋਂ ਬਾਅਦ ਸਪੌਲਡਿੰਗ ਫਾਊਂਡੇਸ਼ਨ ਨੇ ਮੈਨੂੰ ਆਕਸਫੋਰਡ ਯੂਨੀਵਰਸਿਟੀ ਵਿਖੇ ਸਿੱਖ ਧਰਮ ਉੱਤੇ ਤਿੰਨ ਲੈਕਚਰ ਦੇਣ ਲਈ ਅਤੇ ਨਾਲ ਹੀ ਪ੍ਰਿੰਸਟਨ, ਸਵਾਰਥਮੋਰ ਅਤੇ ਹਵਾਈ ਯੂਨੀਵਰਸਿਟੀਆਂ ਨੇ, ਤਿੰਨੇ ਹੀ ਯੂ ਐਸ ਏ ਦੇ ਵਿੱਚ ਹਨ, ਤੁਲਨਾਤਮਕ ਲੈਕਚਰ ਦੇਣ ਲਈ ਸੱਦਿਆ। ਇੱਕ ਵਾਰੀ ਫੇਰ ਮੈਂ ਸੰਸਾਰ ਦੇ ਮੁੱਖ ਧਰਮਾਂ ਦੇ ਧਰਮ ਗ੍ਰੰਥਾਂ ਅਤੇ ਉਹਨਾਂ ਦੇ ਸੰਸਥਾਪਕਾਂ ਦੇ ਜੀਵਨਾਂ ਦਾ ਅਧਿਐਨ ਕੀਤਾ। ਲਿਖਣ ਅਤੇ ਲੈਕਚਰ ਦੇਣ ਦਾ ਇਹ ਸਾਰਾ ਕੰਮ ਕਰਕੇ ਮੈਂ ਧਾਰਮਿਕ ਆਸਥਾਵਾਂ ਅਤੇ ਰੀਤਾਂ ਬਾਰੇ ਕੋਈ ਗੱਲ ਕਹਿ ਸਕਣ ਲਈ ਖੁਦ ਨੂੰ ਮਾਨਸਿਕ ਤੌਰ 'ਤੇ ਚਾਕ-ਚੌਬੰਦ ਮਹਿਸੂਸ ਕੀਤਾ ਅਤੇ ਮੈਨੂੰ ਨਾ ਸਿਰਫ਼ ਆਪਣੇ ਖੁਦ ਦੇ ਜਾਤੀ ਧਰਮ ਦੀ, ਬਲਕਿ ਉਹਨਾਂ ਭਾਰਤੀਆਂ ਲਈ ਵੀ ਆਸਥਾਵਾਂ ਦਾ ਇੱਕ ਨਵਾਂ ਢਾਂਚਾ ਵਿਕਸਾਉਣ ਦੀ ਲੋੜ ਹੋਰ ਸ਼ਿੱਦਤ ਨਾਲ ਮਹਿਸੂਸ ਹੋਣ ਲੱਗੀ, ਜਿਨ੍ਹਾਂ ਵਿੱਚ ਖੁਦ ਲਈ ਸੋਚਣ ਦੀ ਦਲੇਰੀ ਹੈ। ਇਹ ਇਹਨਾਂ ਮਨੌਤਾਂ 'ਤੇ ਆਧਾਰਿਤ ਹੈ ਕਿ ਬਹੁਤੇ ਲੋਕਾਂ ਨੂੰ ਜੀਣ ਲਈ ਕਿਸੇ ਕਿਸਮ ਦੇ ਅਕੀਦੇ ਦੀ ਲੋੜ ਹੁੰਦੀ ਹੈ, ਕਿ ਉਸ ਅਕੀਦੇ ਦੇ ਜਜ਼ਬਾਤੀ ਤੱਤ ਉਹੀ ਬਿਹਤਰ ਮੁਹੱਈਆ ਕਰ ਸਕਦਾ ਹੈ ਜਿਸ ਵਿੱਚ ਕੋਈ ਜੰਮਿਆ ਹੈ ਅਤੇ ਜਿਸ ਦੀਆਂ ਰਹੁ-ਰੀਤਾਂ ਉਸ ਦੇ ਪਾਲਣ-ਪੋਸ਼ਣ ਦਾ ਅਟੁੱਟ ਭਾਗ ਬਣੀਆਂ ਰਹੀਆਂ ਹਨ। ਮੈਂ ਮਹਿਸੂਸ ਕਰਦਾ ਹਾਂ ਕਿ ਅੱਜ ਜਿਸ ਚੀਜ਼ ਦੀ ਲੋੜ ਹੈ, ਉਹ ਹੈ ਕਿ ਕਿਸੇ ਦੇ ਜਨਮ ਦੇ ਧਰਮ ਵਿੱਚੋਂ ਉਹ ਚੀਜ਼ਾਂ ਰੱਖ ਲਈਆਂ ਜਾਣ ਜੋ ਬੁਨਿਆਦੀ ਅਤੇ ਯੁਕਤੀਪੂਰਨ ਹੋਣ, ਅਤੇ ਉਹ ਕੂੜਾ-ਕਬਾੜ ਇਸ ਵਿੱਚੋਂ ਕੱਢ ਦਿੱਤਾ ਜਾਵੇ ਜੋ ਇਸ ਵਿੱਚ ਇਕੱਠਾ ਹੋ ਕੇ ਤਰਕ ਅਤੇ ਸਹਿਜ ਸੂਝ ਦੇ ਖ਼ਿਲਾਫ਼ ਸੰਘਰਸ਼ਸ਼ੀਲ ਹੈ। ਇਹ ਹੈ ਮੇਰੇ ਧਰਮ ਦਾ ਖਾਕਾ, ਜੋ ਮੇਰੇ ਵਧੇਰੇ ਜਾਗਰਿਤ ਦੇਸ਼ ਵਾਸੀਆਂ ਦੇ ਵਿਚਾਰ ਅਤੇ ਟਿੱਪਣੀ ਲਈ ਪੇਸ਼ ਹੈ। ਇੰਜ ਕਰਨ ਤੋਂ ਪਹਿਲਾਂ ਮੈਂ ਉਹਨਾਂ ਪੰਜ ਮੱਦਾਂ ਨਾਲ ਨਜਿੱਠਾਂਗਾ ਜਿਨ੍ਹਾਂ ਨੂੰ ਆਮ ਤੌਰ 'ਤੇ ਸਾਰੇ ਧਰਮਾਂ ਦੇ ਥੰਮ੍ਹ ਮੰਨਿਆ ਜਾਂਦਾ ਹੈ: ਪਰਮਾਤਮਾ ਵਿੱਚ ਵਿਸ਼ਵਾਸ, ਧਰਮਾਂ ਦੇ ਮੋਢੀਆਂ ਲਈ ਸ਼ਰਧਾ, ਧਰਮ ਗ੍ਰੰਥਾਂ ਦਾ ਰੁਤਬਾ, ਪੂਜਾ ਅਤੇ ਤੀਰਥ ਯਾਤਰਾ ਦੀਆਂ ਥਾਵਾਂ ਨੂੰ ਬਖ਼ਸ਼ੀ ਪਾਵਨਤਾ ਅਤੇ ਪ੍ਰਾਰਥਨਾ ਅਤੇ ਰਹੁ-ਰੀਤ ਦੀ ਵਰਤੋਂ। ਕਿਉਂ ਜੋ ਇਹਨਾਂ ਵਿਸ਼ਿਆਂ 'ਤੇ ਜੋ ਕੁਝ ਮੈਂ ਕਹਿਣਾ ਹੈ, ਉਸ ਵਿੱਚੋਂ ਬਹੁਤਾ ਆਲੋਚਨਾ-ਪੂਰਨ ਅਤੇ ਨਕਾਰਾਤਮਕ ਹੈ, ਉਸ ਤੋਂ ਬਾਅਦ ਹੀ ਮੈਂ ਸਾਕਾਰੀ ਸੰਮਤੀ ਲਈ ਮੱਦਾਂ ਰੱਖਾਂਗਾ। ਪਰਮਾਤਮਾ ਦਾ ਸੰਕਲਪ। ਪਰਮਾਤਮਾ ਦਾ ਨਾਂ ਅਤੇ ਸੰਕਲਪ ਹਰੇਕ ਧਰਮ ਦਾ ਆਪਣਾ ਹੈ। ਉਹ ਯਹੋਵਾ, ਈਸ਼ਵਰ, ਪਰਮਾਤਮਾ, ਰੱਬ, ਖ਼ੁਦਾ, ਅੱਲ੍ਹਾ ਅਤੇ ਵਾਹਿਗੁਰੂ ਹੈ। ਬੁੱਤਾਂ ਦੀ ਸ਼ਕਲ, ਜਾਨਵਰ ਜਾਂ ਹੋਰ ਕੁਦਰਤੀ ਵਰਤਾਰੇ ਉਸ ਦੇ ਪ੍ਰਤੀਕ ਹੋ ਸਕਦੇ ਹਨ, ਜਾਂ ਉਸ ਨੂੰ ਕਿਸੇ ਵੀ ਰੂਪ ਵਿੱਚ ਭੌਤਿਕ ਨਿਰੂਪਣ ਤੋਂ ਪਰੇ ਮੰਨਿਆ ਜਾ ਸਕਦਾ ਹੈ। ਯਕੀਨ ਕੀਤਾ ਜਾ ਸਕਦਾ ਹੈ ਕਿ ਉਹ ਇੱਕੋ ਹੈ, ਤ੍ਰਿਮੂਰਤੀ ਜਾਂ ਰੱਬਾਂ ਦੀ ਅਨੇਕਰੂਪਤਾ ਹੈ। ਉਸ ਨੂੰ ਦੇਖਣ ਦੇ ਢੰਗ ਭਾਵੇਂ ਕਿੰਨੇ ਵੀ ਵੱਖਰੇ ਹੋਣ, ਪਰ ਜਿਹੜੀ ਗੱਲ ਸਾਰੇ ਧਰਮਾਂ ਦੀ ਸਾਂਝੀ ਹੈ, ਉਹ ਹੈ ਉਹ ਸ਼ਕਤੀਆਂ ਜਿਹੜੀਆਂ ਉਹ ਉਸ ਦੀਆਂ ਦੱਸਦੇ ਹਨ।
ਉਹ ਰਚਨਹਾਰ, ਪਾਲਣਹਾਰ ਅਤੇ ਸੰਘਾਰਕ ਹੈ। ਉਹ ਸਰਬ ਗਿਆਤਾ, ਸਰਬ ਸਮਰੱਥ ਅਤੇ ਸਰਬ ਵਿਆਪਕ ਹੈ। ਉਹ ਨੇਕ ਨੀਅਤ ਲਈ ਧਰਮੀ, ਮਿਹਰਬਾਨ ਅਤੇ ਕਿਰਪਾਲੂ ਹੈ ਅਤੇ ਇੱਕ ਨਾਲ ਇੱਕ ਅਤੇ ਨਾਲ ਇੱਕ ਕ੍ਰੋਧਵਾਨ ਪਰਮਾਤਮਾ ਜਿਹੜਾ ਪਾਪੀਆਂ ਨੂੰ ਕਰੜੀ ਸਜ਼ਾ ਦਿੰਦਾ ਹੈ। ਉਹ ਕੁਝ ਵੀ ਹੋਵੇ, ਸਾਨੂੰ ਦਾਰਸ਼ਨਿਕ ਸੰਤ ਆਦਿ ਸ਼ੰਕਰਾ ਵੱਲੋਂ ਹਜ਼ਾਰ ਤੋਂ ਵੱਧ ਸਾਲ ਪਹਿਲਾਂ ਉਠਾਏ ਸਵਾਲਾਂ 'ਤੇ ਵਿਚਾਰ ਕਰਨੀ ਹੀ ਪਵੇਗੀ ਤੇ ਉਹਨਾਂ ਦੇ ਜਵਾਬ ਲੱਭਣੇ ਹੀ ਪੈਣਗੇ। ਕੁਸਤਵਾਮ ਕੋਹਾਮ ਕੁਤਹ ਅਯਾਹ। ਕੁਸਤਵਾਮ ਕੋਹਾਮ ਕੁਤਹ ਅਯਾਤਾ। ਕੋ ਮੈਂ ਜਨਨੀ ਕੋ ਮੈਂ ਤਾਤਾ। ਮੈਂ ਕੌਣ ਹਾਂ, ਮੈਂ ਕਿੱਥੋਂ ਤੇ ਕਿਵੇਂ ਆਇਆ ਹਾਂ, ਮੇਰੇ ਅਸਲੀ ਮਾਂ-ਬਾਪ ਕਿਹੜੇ ਹਨ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ? ਜੇਕਰ ਕੋਈ ਵੀ ਨਹੀਂ, ਫਿਰ ਸਾਨੂੰ ਮੰਨਣਾ ਪਏਗਾ ਕਿ ਸਾਡਾ ਇਹ ਪਰਮਾਤਮਾ ਵਾਲਾ ਕਾਰ-ਵਿਹਾਰ ਸਾਰਾ ਗਲਤ ਹੈ। ਤਾਂ ਵੀ ਭਿੰਨ-ਭਿੰਨ ਧਰਮਾਂ ਨੇ ਇਹਨਾਂ ਸਵਾਲਾਂ ਦੇ ਭਿੰਨ-ਭਿੰਨ ਜਵਾਬ ਦਿੱਤੇ ਹਨ। ਇਹ ਜਵਾਬ ਦੋ ਵਰਗਾਂ ਵਿੱਚ ਰੱਖੇ ਜਾ ਸਕਦੇ ਹਨ। ਉਹ ਜਿਹੜੇ ਧਰਮਾਂ ਦੇ ਯਹੂਦੀ ਘਰਾਣੇ ਨੇ ਦਿੱਤੇ, ਯਹੂਦੀ ਧਰਮ, ਈਸਾਈਅਤ ਅਤੇ ਇਸਲਾਮ, ਅਤੇ ਉਹ ਜਿਹੜੇ ਧਰਮਾਂ ਦੇ ਹਿੰਦਵੀ ਘਰਾਣੇ ਨੇ ਦਿੱਤੇ, ਹਿੰਦੂ ਧਰਮ, ਜੈਨ ਧਰਮ, ਬੁੱਧ ਧਰਮ ਅਤੇ ਸਿੱਖ ਧਰਮ। ਯਹੂਦੀ ਸਮੂਹ ਦਾ ਕਹਿਣਾ ਹੈ ਕਿ ਪਰਮਾਤਮਾ ਨੇ ਸੰਸਾਰ ਦੀ ਰਚਨਾ ਕੀਤੀ, ਮਨੁੱਖੀ ਨਸਲ ਨੂੰ ਵਧਾਉਣ ਲਈ ਆਦਮ ਅਤੇ ਹੱਵਾ ਨੂੰ ਭੇਜਿਆ ਅਤੇ ਜੀਵਨ ਦੇ ਹੋਰ ਸਾਰੇ ਰੂਪ ਰਚੇ। ਇਸ ਅਨੁਸਾਰ ਇੱਕ ਦਿਨ ਇਸ ਧਰਤੀ ਉੱਤੇ ਸਾਰਾ ਜੀਵਨ ਖ਼ਤਮ ਹੋ ਜਾਵੇਗਾ ਅਤੇ ਕਿਆਮਤ ਦਾ ਦਿਨ ਆਵੇਗਾ ਤੇ ਲੋਕ ਆਪਣੇ ਜੀਵਨ ਵਿੱਚ ਕੀਤੇ ਚੰਗੇ-ਮੰਦੇ ਕਰਮਾਂ ਦਾ ਲੇਖਾ ਦੇਣ ਲਈ ਕਬਰਾਂ ਵਿੱਚੋਂ ਨਿਕਲ ਆਉਣਗੇ ਅਤੇ ਉਸੇ ਅਨੁਸਾਰ ਉਹਨਾਂ ਨੂੰ ਸੁਰਗ ਜਾਂ ਨਰਕ ਭੇਜਿਆ ਜਾਵੇਗਾ। ਜੀਵਨ ਪ੍ਰਤੀ ਯਹੂਦੀ, ਈਸਾਈ, ਮੁਸਲਿਮ ਨਜ਼ਰੀਆ ਦਿਖਾਵੀ ਹੈ। ਇਸ ਦੀ ਸ਼ੁਰੂਆਤ, ਮੱਧ ਅਤੇ ਅੰਤ ਹੈ। ਜੀਵਨ ਦਾ ਹਿੰਦਵੀ ਨਜ਼ਰੀਆ ਚੱਕਰੀ ਹੈ। ਕੋਈ ਸ਼ੁਰੂਆਤ ਨਹੀਂ ਅਤੇ ਨਾ ਹੀ ਕੋਈ ਅੰਤ ਹੈ, ਬਲਕਿ ਇੱਕ ਨਿਰੰਤਰਤਾ ਹੈ। ਜਨਮਾਂ, ਮੌਤਾਂ ਅਤੇ ਪੁਨਰ ਜਨਮਾਂ ਦਾ ਇੱਕ ਅਣਮੁੱਕ ਚੱਕਰ ਹੈ। ਕੋਈ ਸਵਰਗ ਜਾਂ ਨਰਕ ਨਹੀਂ, ਹਾਲਾਂਕਿ ਹਿੰਦੂ ਧਰਮ ਵਿੱਚ ਸਵਰਗ ਅਤੇ ਨਰਕ ਨਾਂ ਪ੍ਰਚਲਿਤ ਹਨ। ਪਰ ਇਹ ਵੀ ਤੁਹਾਨੂੰ ਇਹੀ ਵਿਸ਼ਵਾਸ ਦਿੰਦਾ ਹੈ ਕਿ ਚੰਗੇ ਕਰਮਾਂ ਦਾ ਫਲ ਅਤੇ ਮਾੜੇ ਕਰਮਾਂ ਦੀ ਸਜ਼ਾ ਉਸ ਰੂਪ ਵਿੱਚ ਮਿਲਦੀ ਹੈ ਜਿਸ ਵਿੱਚ ਵਿਅਕਤੀ ਮੁੜ ਜਨਮ ਲਵੇਗਾ। ਸਵਰਗ ਦੇ ਐਨ ਬਰਾਬਰ ਇਸ ਦਾ ਸੰਸਾਰ ਤੋਂ ਛੁਟਕਾਰਾ ਅਤੇ ਅਨੰਤ ਨਾਲ ਯਾਨੀ ਕਿ ਪਰਮਾਤਮਾ ਨਾਲ ਯੋਗ ਹੈ। ਪਾਪੀ ਨੂੰ ਸਾਰੀਆਂ ਚੁਰਾਸੀ ਲੱਖ ਜੂਨਾਂ ਦੇ ਸੋਧਨ ਸਥਾਨ ਰਾਹੀਂ ਨਿਕਲਣ ਤੋਂ ਬਾਅਦ ਹੀ ਮੁਕਤੀ ਮਿਲੇਗੀ।
ਸਧਾਰਨ ਯਹੂਦਵੀ ਰੂਪ ਦੇ ਮੁਕਾਬਲੇ ਭਾਵੇਂ ਸੰਸਾਰ ਦਾ ਹਿੰਦਵੀ ਸਿਧਾਂਤ ਕਿੰਨਾ ਵੀ ਵਧੇਰੇ ਵਿਵੇਕੀ ਲੱਗਦਾ ਹੋਵੇ, ਪਰ ਇਸ ਦੀ ਵੈਧਤਾ ਸਾਬਿਤ ਕਰਨ ਲਈ ਪ੍ਰਮਾਣ ਕੋਈ ਨਹੀਂ, ਜਿਵੇਂ ਆਦਮ, ਹਵਾ ਅਤੇ ਕਿਆਮਤ ਦੇ ਦਿਨ ਲਈ ਨਹੀਂ। ਸੱਚੀ ਗੱਲ ਤਾਂ ਇਹੀ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਿੱਥੋਂ ਆਏ ਜਾਂ ਕੀ ਸਾਡੀ ਇਸ ਧਰਤੀ ਉੱਤੇ ਹੋਂਦ ਦਾ ਕੋਈ ਦੈਵੀ ਪ੍ਰਯੋਜਨ ਹੈ ਜਾਂ ਨਹੀਂ, ਤੇ ਨਾ ਹੀ ਸਾਨੂੰ ਇਹ ਪਤਾ ਹੈ ਕਿ ਅਸੀਂ ਮਰਨ ਤੋਂ ਬਾਅਦ ਕਿੱਥੇ ਜਾਵਾਂਗੇ। ਸਾਡੇ ਅਗਿਆਨ ਦੇ ਇਸ ਕੌੜੇ ਸੱਚ ਦਾ ਸਾਰ ਸ਼ਾਦ ਅਜ਼ੀਮਾਬਾਦੀ ਦੇ ਇਸ ਸ਼ੇਅਰ ਤੋਂ ਸਪੱਸ਼ਟ ਹੈ। "ਹਿਕਾਇਤ-ਏ-ਹਸਤੀ ਸੁਣੀ ਤੋ ਦਰਮਿਆਂ ਸੇ ਸੁਣੀ, ਨਾ ਇਬਤਿਦਾ ਕੀ ਖ਼ਬਰ ਹੈ ਨਾ ਇੰਤਹਾ ਮਾਲੂਮ।" ਜੀਵਨ ਦੀ ਜੋ ਕਹਾਣੀ ਮੈਂ ਸੁਣੀ ਹੈ, ਇਸ ਦਾ ਸਿਰਫ਼ ਮੱਧ ਹੈ, ਨਾ ਮੈਨੂੰ ਇਸ ਦੀ ਸ਼ੁਰੂਆਤ ਦਾ ਪਤਾ ਹੈ ਤੇ ਨਾ ਹੀ ਅੰਤ ਦਾ। ਅਜਿਹੇ ਹਾਲਾਤ ਵਿੱਚ ਇਸ ਸਵਾਲ ਦਾ ਇੱਕ ਖਰਾ ਜਵਾਬ ਕਿ ਰੱਬ ਹੁੰਦਾ ਹੈ, ਇੱਕ ਸਿਆਣਾ ਬੰਦਾ ਸਿਰਫ਼ ਇਹੀ ਕਹਿ ਸਕਦਾ ਹੈ ਕਿ ਪਤਾ ਨਹੀਂ। ਚੇਤੇ ਰੱਖਣ ਵਾਲੀ ਗੱਲ ਹੈ ਕਿ ਗੌਤਮ ਬੁੱਧ ਦੇ ਮੁੱਖ ਚੇਲੇ ਅਤੇ ਮਤੇਰ ਭਰਾ ਆਨੰਦ ਨੇ ਵੀ ਉਸ ਨੂੰ ਇਹੀ ਸਵਾਲ ਕੀਤਾ ਸੀ। ਇੱਕ ਵਾਰੀ ਨਹੀਂ, ਬਲਕਿ ਕਈ ਵਾਰੀ। ਪਰ ਉਸ ਗਿਆਨਵਾਨ ਪੁਰਸ਼ ਨੇ ਵੀ ਇਸ ਦਾ ਜਵਾਬ ਦੇਣ ਦੀ ਕਿਰਪਾ ਨਹੀਂ ਕੀਤੀ। ਉਸ ਦੀ ਚੁੱਪ ਤੋਂ ਅਸੀਂ ਸਿਰਫ਼ ਇਹੀ ਸਿੱਟਾ ਕੱਢ ਸਕਦੇ ਹਾਂ ਕਿ ਜਾਂ ਤਾਂ ਉਹ ਚਾਹੁੰਦਾ ਸੀ ਕਿ ਲੋਕ ਇਸ ਦਾ ਜਵਾਬ ਆਪ ਲੱਭਣ ਤੇ ਜਾਂ ਇਸ ਨੂੰ ਉਸ ਦੀ ਸਹਿਮਤੀ ਮੰਨ ਲਿਆ ਜਾਵੇ ਕਿ ਉਸ ਨੂੰ ਖ਼ੁਦ ਵੀ ਇਸ ਦਾ ਨਹੀਂ ਪਤਾ ਸੀ। ਕੁਰਾਨ ਦੇ ਆਪਣੇ ਤਿੰਨ ਜਿਲਦਾਂ ਦੇ ਅਨੁਵਾਦ ਅਤੇ ਇਸ ਉੱਤੇ ਟੀਕੇ ਦੀ ਪਹਿਲੀ ਜਿਲਦ ਤਰਜੁਮਾਨ-ਉਲ-ਕੁਰਾਨ ਵਿੱਚ ਸ਼ਰਹ-ਉਲ-ਫ਼ਾਤਿਹਾ ਉੱਤੇ ਆਪਣੇ ਵਿਦਵਤਾ ਭਰਪੂਰ ਟੀਕੇ ਵਿੱਚ ਮੌਲਾਨਾ ਅਬੁਲ ਕਲਾਮ ਆਜ਼ਾਦ ਇਹੀ ਕਹਿੰਦਾ ਹੈ ਕਿ ਕਿਸੇ ਵੇਲੇ ਸਾਰੀ ਮਨੁੱਖਤਾ ਇੱਕ ਈਸ਼ਵਰਵਾਦੀ ਸੀ, ਪਰ ਵਿਭਿੰਨ ਧਾਰਮਿਕ ਪ੍ਰਣਾਲੀਆਂ ਦੇ ਉਭਾਰ ਨਾਲ ਇੱਕ ਸਰਬ-ਸ਼ਕਤੀਮਾਨ ਪਰਮਾਤਮਾ ਦੇ ਸੰਕਲਪ ਤੋਂ ਪਾਸੇ ਤੁਰ ਗਿਆ। ਉਹ ਅੱਗੇ ਕਹਿੰਦਾ ਹੈ ਕਿ ਅੱਲ੍ਹਾ ਦੀ ਇਕਤਾ ਦਾ ਇਸਲਾਮੀ ਵਿਚਾਰ ਬਹੁਤ ਹੀ ਉੱਚ ਪੱਧਰਾ ਸੀ, ਕਿਉਂਕਿ ਇਸ ਨੇ ਪਰਮਾਤਮਾ ਨੂੰ ਕੋਈ ਰੂਪ ਜਾਂ ਆਕਾਰ ਨਹੀਂ ਦਿੱਤਾ ਅਤੇ ਨੇਤੀ ਨੇਤੀ, ਇਹ ਨਹੀਂ ਇਹ ਨਹੀਂ ਵਿੱਚ ਉਪਨਿਸ਼ਦਵੀ ਪਰਿਭਾਸ਼ਾ ਤੋਂ ਵੀ ਅਗਾਂਹ ਲੰਘ ਗਿਆ, ਬਲਕਿ ਅੱਲ੍ਹਾ ਨੂੰ ਅਲ-ਰਜ਼ਾਕ ਕਰਮ ਪ੍ਰਦਾਤਾ, ਰੱਬ-ਉਲ-ਆਲਾਮੀਨ ਸ੍ਰਿਸ਼ਟੀ ਦਾ ਮਾਲਕ, ਅਲ-ਰਹਿਮਾਨ ਅਲ-ਰਹੀਮ ਮਿਹਰਬਾਨ ਅਤੇ ਕਿਰਪਾਲੂ ਅਤੇ ਮਾਲਿਕ-ਏ-ਯੌਮਿੱਦੀਨ ਮਨੁੱਖੀ ਕਰਮਾਂ ਦਾ ਅੰਤਮ ਨਿਬੇੜਾ ਕਰਨ ਵਾਲਾ ਕਹਿ ਕੇ ਉਸ ਨੂੰ ਸਾਕਾਰੀ ਗੁਣਾਂ ਨਾਲ ਭਰਪੂਰ ਕਰ ਦਿੱਤਾ। ਸ੍ਰਿਸ਼ਟੀ ਦੀ ਰਚਨਾ ਅੱਲ੍ਹਾ ਵੱਲੋਂ ਕੀਤੀ ਹੋਣ ਦੇ ਸਮਰਥਨ ਵਿੱਚ ਮੌਲਾਨਾ ਨੇ ਕੁਰਾਨ ਦੀਆਂ ਟੁਕਾਂ ਵੀ ਦਿੱਤੀਆਂ। ਉਸ ਦੀਆਂ ਦਲੀਲਾਂ ਬਹੁਤੀਆਂ ਉਹੀ ਸਨ ਜਿਹੜੀਆਂ ਫਰਾਂਸੀਸੀ ਜਾਗ੍ਰਿਤੀ ਦੇ ਲਿਖਾਰੀ ਇਤਿਹਾਸਕਾਰ ਫਰੈਂਕੋਇਸ ਮੈਰੀ ਕਰੂਦੇਰ, ਜਿਸ ਨੂੰ ਬਹੁਤਾ ਵਾਲਟੇਅਰ ਵਜੋਂ ਜਾਣਿਆ ਜਾਂਦਾ ਹੈ, ਨੇ ਦਿੱਤੀਆਂ ਸੀ। ਅਸੀਂ ਕਦੀ ਨਹੀਂ ਮੰਨ ਸਕਦੇ ਕਿ ਘੜੀ ਸਾਜ਼ ਤੋਂ ਬਿਨਾਂ ਵੀ ਘੜੀ ਹੋ ਸਕਦੀ ਹੈ। ਪਰ ਕੋਈ ਵੀ ਇਹ ਗੱਲ ਮੰਨਣ ਵਾਲਾ ਕਿ ਹਰੇਕ ਕਾਰਜ ਦਾ ਕਾਰਨ ਹੁੰਦਾ ਹੈ, ਤੇ ਨਾ ਹੀ ਵਾਲਟੇਅਰ ਅਤੇ ਨਾ ਹੀ ਮੌਲਾਨਾ ਇਹ ਸਿੱਧ ਨਹੀਂ ਕਰ ਸਕਿਆ ਕਿ ਜੇਕਰ ਪਰਮਾਤਮਾ ਕਾਰਨ ਹੈ ਤੇ ਇਹ ਸੰਸਾਰ ਕਾਰਜ, ਤਾਂ ਫਿਰ ਪਰਮਾਤਮਾ ਨੂੰ ਕਿਸ ਨੇ ਬਣਾਇਆ? ਇਹੀ ਹੈ ਆਰੰਭਕ ਕਾਰਨ, ਜਿਸ ਬਾਰੇ ਸਾਨੂੰ ਕਿਸੇ ਨੂੰ ਨਹੀਂ ਪਤਾ। ਇਸ ਬੇਸਿਰ ਪੈਰ ਬਹਿਸ ਵਿੱਚ ਪੈਣ ਦੀ ਬਜਾਏ ਕਿ ਪਰਮਾਤਮਾ ਹੈ ਜਾਂ ਨਹੀਂ, ਇਹ ਗੱਲ ਮਨ ਵਿੱਚ ਰੱਖਣੀ ਵਧੇਰੇ ਅਹਿਮ ਹੈ ਕਿ ਪਰਮਾਤਮਾ ਦੀ ਹੋਂਦ ਵਿੱਚ ਵਿਸ਼ਵਾਸ ਰੱਖਣ ਦਾ ਬੰਦੇ ਦੇ ਚੰਗਾ ਜਾਂ ਮਾੜਾ ਨਾਗਰਿਕ ਬਣਨ 'ਤੇ ਕੋਈ ਅਸਰ ਨਹੀਂ ਪੈਂਦਾ। ਪਰਮਾਤਮਾ ਨੂੰ ਮੰਨਣ ਤੋਂ ਬਿਨਾਂ ਵੀ ਕੋਈ ਵਿਅਕਤੀ ਸਾਧੂ ਸੁਭਾਅ ਦਾ ਹੋ ਸਕਦਾ ਹੈ ਅਤੇ ਉਸ ਨੂੰ ਮੰਨਣ ਵਾਲਾ ਇੱਕ ਘਿਨਾਉਣਾ ਖਲਨਾਇਕ। ਮੇਰੇ ਜਾਤੀ ਧਰਮ ਵਿੱਚ ਪਰਮਾਤਮਾ ਹੈ ਹੀ ਨਹੀਂ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।